ਤੇਰ ਕਰ ਪੈ ਸੋ ਹਰ ਜਨ ਪਿਆਰੇ ਸਤ ਗੁਰ ਤੁਮਰੇ ਕਾਜ ਸਵਾਰੇ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈ ਜਰ ਰਖੀ ਕਰਤਾ ਰੇ ਬਾਦ ਸਾਸ ਸਭ ਵਸ ਕਰਦੀਨੇ ਮਰਤ ਨਾਮ ਮਹਾਰਸਪੀਨੇ ਨਿਰਪੋ ਹੋਏ ਪਜ ਪਗਮਾਨ ਸਾਧ ਸੰਗਤ ਮੇ ਲਕੀਨੋ ਦਾਨ ਸਰਨ ਪਰੇ ਪ੍ਰਭ ਅੰਤਰ ਜਾਮੀ ਨਾਨਕਿਓ ਟ ਪકરી ਪ੍ਰਵ ਸੁਆਮੀ ਵਾਹਿਗੁਰੂ